ਫਿਰ ਆ ਫੋਰਚੂਨਰ ਖੜੀ ਆ, ਇਹ ਝੋਟੇ ਨੂੰ ਕੌਣ ਨਹੀਂ ਜਾਣਦਾ। ਇਹ ਫੋਰਚੂਨਰ ਗੱਡੀ ਦੇਖੋ, ਜਮਾਂ ਵਧੀਆ ਹਾਲਤ ਦੇ ਵਿੱਚ ਆ, VIP number 0076 ਦੇ ਨਾਲ। ਸਵਿਫਟਾਂ ਖੜੀਆਂ ਹੋਈਆਂ, ਸਿਆਜ ਵਰਗੀਆਂ ਖੜੀਆਂ ਹੋਈਆਂ, ਵਰਨਾ ਖੜੀਆਂ, i20 ਖੜੀਆਂ, ਸਾਰੀਆਂ ਤਕਰੀਬਨ ਗੱਡੀਆਂ ਇਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਇਸ ਟਾਈਮ ਅਸੀਂ ਗਹੌਰ ਦੇ ਵਿੱਚ ਆ। ਵੀਡੀਓ ਪਹਿਲਾਂ ਦੀ ਬਣਾਈ ਹੋਈ ਆ ਆਪਣੀ ਤੇ ਨਿਲਾਮੀ ਜਿਹੜੀ ਕਿ ਲੰਘ ਚੁੱਕੀ ਆ, ਪਰ ਜਿਹੜੀਆਂ ਕਾਰਾਂ ਗੱਡੀਆਂ ਨਿਲਾਮੀ ਦੇ ਵਿੱਚ ਨਹੀਂ ਲੱਗੀਆਂ ਸੀਗੀਆਂ, ਉਹ ਮੈਂ ਤੁਹਾਨੂੰ ਦਿਖਾਊਂਗਾ। ਕੁਛ ਕੁ ਇਹਨਾਂ ਦੇ ਵਿੱਚੋਂ ਲੱਗ ਵੀ ਚੁੱਕੀਆਂ। ਨੋਵਾ ਜਮਾਂ ਨਵੀਂ ਖੜੀ ਆ ਬਈ, ਕ੍ਰਿਸਟਾ, ਨੋਵਾ ਕ੍ਰਿਸਟਾ, ਤੁਹਾਨੂੰ ਸਾਰੀਆਂ ਗੱਡੀਆਂ ਦਿਖਾਊਂਗਾ ਮੈਂ। ਇੱਧਰਲੇ ਪਾਸੇ ਝਾਤੀ ਮਾਰੋ ਵੀ ਕਿੰਨੀਆਂ ਗੱਡੀਆਂ ਖੜੀਆਂ, ਛੋਟੀਆਂ ਵੱਡੀਆਂ ਸਾਰੀਆਂ ਹੀ ਆ। ਨੋਵਾ, ਫੋਰਚੂਨਰ, ਸਕਾਰਪੀਓ, ਸਵਿਫਟਾਂ, ਵਰਨਾ, ਆਰਟੀਗਾ, XUV, ਸਾਰੀਆਂ ਗੱਡੀਆਂ ਹੈਗੀਆਂ ਯਾਰ ਤਕਰੀਬਨ। ਤੁਸੀਂ ਦੇਖੀ ਚੱਲੋ, ਆ ਨੋਵਾ ਪੁਰਾਣੇ ਮਾਡਲ ਆ ਗਏ ਆ। ਤੇ ਅੱਗੇ ਦੇ ਅੱਗੇ ਮੈਂ ਤੁਹਾਨੂੰ ਦਿਖਾਊਂਗਾ, ਹਾਲਤ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਦਿਖਾਉਣ ਦੀ, ਕਿਉਂਕਿ ਮੀਂਹ ਮੂੰਹ ਪਿਆ ਹੋਇਆ ਸੀ, ਨੇੜੇ ਜਾਇਆ ਨਹੀਂ ਜਾਂਦਾ ਸੀਗਾ, ਕਿਉਂਕਿ ਬੂਟ ਬਾਟ ਪਾਏ ਹੋਏ ਸੀ, ਭਿੱਜ ਜਾਣੇ ਸੀ ਨਾ। ਤੇ ਬਾਕੀ ਅੱਗੇ ਦਿਖਾਉਣਾ ਮੈਂ ਤੁਹਾਨੂੰ। ਤੇ ਦੇਖ ਸਕਦੇ ਹੋ ਮਿੱਤਰੋ, ਵਧੀਆ ਹਾਲਤ ਦੇ ਵਿੱਚ ਪਈਆਂ ਯਾਰ ਗੱਡੀਆਂ। ਆਹ ਅੱਗੇ ਨੋਵਾ ਆ ਗਈ ਨਾ, ਤੇ ਤਕਰੀਬਨ ਪੰਜਾਬ ਨੰਬਰ ਹੀ ਆ ਸਾਰੀਆਂ। ਤੇ ਆਹ ਨੋਵਾ, ਦੋਵਾਂ ਦੀ ਹਾਲਤ ਦੇਖੋ, ਸਾਫ਼ ਆ ਗੱਡੀਆਂ ਜਮਾਂ। ਤੇ ਉਦੋਂ ਅਗਲੇ ਪਾਸੇ ਨੋਵਾ ਖੜੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਨੇੜੇ ਆ ਕੇ। ਦੇਖੋ ਇੱਧਰਲੇ ਪਾਸੋਂ ਵਧੀਆ ਸਾਫ਼ ਗੱਡੀਆਂ, ਅਸੀਂ ਨੇੜੇ ਜਾ ਕੇ ਦੇਖ ਦੂਖ ਕੇ ਆਏ ਆ, ਵਧੀਆ ਹਾਲਤ ਦੇ ਵਿੱਚ ਆ। ਤੇ ਚੱਕਰ ਆਏਂ ਆ ਵੀ ਕਈ ਬੰਦੇ ਸੋਚਦੇ ਆ ਜਾਂ ਕਈਆਂ ਨੂੰ ਕੋਈ ਵਹਿਮ ਪਾ ਦਿੰਦਾ ਬਈ ਯਾਰ ਉੱਥੇ ਗੱਡੀਆਂ ਵਧੀਆ ਨਹੀਂ ਮਿਲਦੀਆਂ। ਇੱਕ ਦੋ ਨੂੰ ਆਪਾਂ ਦੇਖ ਕੇ ਕਹਿੰਦੇ ਯਾਰ ਵਧੀਆ ਨਹੀਂ ਗੀਆਂ, ਪਰ ਉੱਥੇ ਜਾ ਕੇ ਦੇਖੋ ਚੀਜ਼ ਨੂੰ, ਬਹੁਤ ਵਧੀਆ ਚੀਜ਼ਾਂ ਅੰਦਰ ਅੰਦਰ ਹੀ ਖੜੀਆਂ। ਜੇ ਇੱਕ ਮੰਨ ਕੇ ਚੱਲ ਜੇ 100 ਗੱਡੀ ਖੜੀ ਆ, 100 'ਚੋਂ ਜੇ ਚਾਰ ਪੰਜ ਮਾੜੀਆਂ ਨਿਕਲੀਆਂ, ਇਹਦਾ ਮਤਲਬ ਇਹ ਨਹੀਂ ਵੀ ਸਾਰੀਆਂ ਹੀ ਮਾੜੀਆਂ ਹੋਣਗੀਆਂ। ਇੱਧਰਲੇ ਪਾਸੇ ਬਲੈਰੋ ਦੇਖੋ ਕਿੰਨੀ ਸੋਹਣੀ ਹਾਲਤ ਦੇ ਵਿੱਚ ਖੜੀ ਆ। ਫਿਰ ਨੋਵਾ ਆ ਗਈ, ਬਹੁਤ ਸੋਹਣੀ ਹਾਲਤ ਦੇ ਵਿੱਚ ਨੋਵਾ ਵਾ। ਤੇ ਫਿਰ ਇੱਧਰਲੇ ਪਾਸੇ ਆ ਗਈ ਐਗਜ਼ੈਲੋ, ਇਹਦੀ ਵੀ ਹਾਲਤ ਦੇਖੋ, ਵਿੱਚ ਕਮਰਸ਼ੀਅਲ ਵਹੀਕਲ ਆ ਤੇ ਐਗਜ਼ੈਲੋ ਹੀ ਅੱਗੇ ਖੜੀ ਆ, ਦੇਖੋ ਹਾਲਤ ਦੇ ਵਿੱਚ ਲਾਲ ਰੰਗ ਦੇ ਵਿੱਚ ਆ। ਫਿਰ ਇੱਧਰਲੇ ਪਾਸੇ ਆ ਸਕਾਰਪੀਓ, ਪੁਰਾਣਾ ਮਾਡਲ ਸਕਾਰਪੀਓ ਦਾ, ਦੇਖੋ ਵਧੀਆ ਹਾਲਤ ਦੇ ਵਿੱਚ ਸਕਾਰਪੀਓ ਪਈ ਆ। ਫਿਰ ਇੱਧਰਲੇ ਪਾਸੇ ਬਰੀਜਾ ਵਰਗੀਆਂ ਗੱਡੀਆਂ ਆ ਗਈਆਂ। ਇੱਧਰਲੇ ਪਾਸੇ ਸਾਰੀਆਂ ਗੱਡੀਆਂ, ਜਿਵੇਂ ਛੋਟੀਆਂ ਗੱਡੀਆਂ ਕਹਿ ਲਈਏ ਆਪਾਂ, ਸਵਿਫਟਾਂ ਖੜੀਆਂ ਹੋਈਆਂ, ਸਿਆਜ ਵਰਗੀਆਂ ਖੜੀਆਂ ਹੋਈਆਂ, ਵਰਨਾ ਖੜੀਆਂ, i20 ਖੜੀਆਂ, ਸਾਰੀਆਂ ਤਕਰੀਬਨ ਗੱਡੀਆਂ ਇਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਸਿਰੇ ਤੱਕ ਦੇਖੋ, ਡਿੱਗੀ ਵਾਲੀਆਂ ਗੱਡੀਆਂ 'ਚ ਜ਼ਿਆਦਾ ਸੀਗੀਆਂ ਮਿੱਤਰੋ। ਬਾਕੀ ਇੱਧਰਲੇ ਪਾਸੇ ਦੇਖੋ, ਐਸ ਕ੍ਰੋਸ ਵਰਗੀਆਂ ਆ ਗਈਆਂ, ਡਸਟਰ, ਡੈਟਸਨ ਦੀ ਗੱਡੀ ਖੜੀ ਸਾਹਮਣੇ। ਤੇ ਤੁਰਿਆ ਚੱਲਦਾ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਫੁੱਲ ਹੀ ਕਰੂੰਗਾ, ਭਾਵੇਂ ਮੀਂਹ ਦੇ ਵਿੱਚ ਨਾ ਵੜਨਾ ਪਵੇ, ਕੋਈ ਚੱਕਰ ਨਹੀਂਗਾ। ਫਿਰ ਇੱਧਰਲੇ ਪਾਸੇ ਗੱਡੀ ਖੜੀ ਆ, ਮੇਰੇ ਖਿਆਲ ਨਾਲ ਐਸਪ੍ਰੈਸੋ ਆ, ਸੋਰੀ ਆਰਟੀਗਾ। ਤੇ ਫਿਰ ਅੱਗੇ ਆਰਟੀਗਾ ਨਾਲ ਫਿਰ ਖੜੀ ਆ, ਫਿਰ ਉਹ ਅੱਗੇ ਹੋਂਡਾ ਦੀ ਸ਼ਾਇਦ ਅਮੇਜ ਖੜੀ ਆ। ਤੇ ਬਾਕੀ ਇੱਧਰਲੇ ਪਾਸੇ ਗਾਹਾਂ ਆਪਣੀਆਂ ਕਰੂਜ਼ਰ ਵਗੈਰਾ ਗੱਡੀਆਂ, ਜਿਵੇਂ ਨੂੰ ਆਪਾਂ ਤੂਫਾਨ ਵੀ ਕਹਿ ਦਿੰਦੇ ਹਾਂ। ਤੇ ਬਾਕੀ ਇੱਧਰਲੇ ਪਾਸੇ ਨਿਗਾਹ ਮਾਰੋ, ਮੈਂ ਇੱਧਰੋਂ ਦਿਖਾ ਨਹੀਂ ਸਕਿਆ, ਪਰ ਨਿਗਾਹ ਮੈਂ ਤੁਹਾਨੂੰ ਸਾਰੀਆਂ ਤੇ ਮਰਾ ਦੂੰਗਾ ਵੀ ਕਿਹੋ ਜਿਹੀਆਂ ਗੱਡੀਆਂ ਕਿਵੇਂ ਹਾਲਤ ਦੇ ਵਿੱਚ ਆ। ਆਹ ਸ਼ਾਇਦ ਹਾਂਡਾ ਦੀ ਖਣੀ ਮੋਬਾਈਲੋ ਕਾਰ ਹੈ ਹਾਂਡਾ ਦੀ। ਤੇ ਫਿਰ ਇੱਧਰਲੇ ਪਾਸੇ ਫੋਰਸ ਕੰਪਨੀ ਦੀ ਆ, ਜਿਹਨੂੰ ਯਾਰ ਆਪਾਂ ਤੂਫਾਨ ਵੀ ਪੰਜਾਬ ਦੇ ਵਿੱਚ ਇੱਧਰ ਕਹਿ ਦਿੰਦੇ ਆ ਜਾਂ ਇਹਨੂੰ ਕਰੂਜ਼ਰ ਕਹਿ ਦਿੰਦੇ ਆ। ਫਿਰ ਆ ਫੋਰਚੂਨਰ ਖੜੀ ਆ, ਇਹ ਝੋਟੇ ਨੂੰ ਕੌਣ ਨਹੀਂ ਜਾਣਦਾ। ਇਹ ਫੋਰਚੂਨਰ ਗੱਡੀ ਦੇਖੋ, ਜਮਾਂ ਵਧੀਆ ਹਾਲਤ ਦੇ ਵਿੱਚ ਆ, VIP number 0076 ਦੇ ਨਾਲ। ਫਿਰ ਇੱਧਰਲੇ ਪਾਸੇ ਅਰਟਿਗਾ ਖੜੀ ਆ, ਇਹ ਕਮਰਸ਼ੀਅਲ ਆ, ਜਿਵੇਂ ਕਿ ਦਿੱਲੀ ਦੁੱਲੀ ਵਾਲੇ ਵਾਸਤੇ ਨਾ, ਮੰਨ ਕੇ ਚਲੋ ਟੈਕਸੀ ਲਾਈਨ ਤੇ ਚਲਾਉਣ ਵਾਸਤੇ। ਬਾਕੀ ਗੱਡੀਆਂ ਓਕੇ ਆ ਯਾਰ ਜਮਾਂ, ਮੈਂ ਦੇਖੀਆਂ ਗੱਡੀਆਂ, ਲੋਕ ਇੰਜਨ ਉਂਜਨ ਖੋਲ੍ਹ ਕੇ ਸਾਰਾ ਕੁਝ ਚੈੱਕ ਕਰ ਰਹੇ ਆ ਵੀ ਕਿਵੇਂ ਆ ਗੱਡੀ, ਕਿਉਂਕਿ ਜਿਨ੍ਹਾਂ ਨੇ ਲੈਣੀ ਹੁੰਦੀ ਹੈ ਫਿਰ ਅਗਲਾ ਚੈੱਕ ਕਰਕੇ ਲੈਂਦਾ। ਇਹਦਾ ਮਤਲਬ ਇਹ ਨਹੀਂ ਜੇ ਮਾੜੀਆਂ ਹੋਣ ਤਾਂ ਫਿਰ ਅਗਲਾ ਲਵੇ ਹੀ ਨਾ। ਇੱਥੋਂ ਕਈ ਗੱਡੀਆਂ ਵਿਕ ਵੀ ਚੁੱਕੀਆਂ ਸੀਗੀਆਂ ਉੱਦਣ, ਤੇ ਜਾਂ ਕਈ ਵਾਰ ਰੇਟ ਦਾ ਤਾਲਮੇਲ ਨਹੀਂ ਮਿਲਦਾ, ਇਸ ਕਰਕੇ ਬੰਦਾ ਕਹਿ ਦਿੰਦਾ। ਬਾਕੀ ਇੱਧਰਲੇ ਪਾਸੇ ਕਰੇਟਾ ਵਗੈਰਾ ਆ ਗਈਆਂ, ਡਸਟਰ ਦੀ ਗੱਡੀ ਆ ਗਈ, XUV ਖੜੀ ਆ। ਸੋ ਬਾਕੀ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਛੋਟੀ ਜਿਹੀ ਵੀਡੀਓ ਆ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਮੈਂ ਇੱਕ ਆਈਡੀਆ ਦਿਖਾਉਣਾ ਸੀ ਵੀ ਕਿਹੋ ਜਿਹੀ ਹਾਲਤ ਦੇ ਵਹੀਕਲ ਮਿਲਦੇ ਆ ਨਿਲਾਮੀ 'ਚ। ਸ਼ੇਅਰ ਕਰੋ।